ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਉਣਗੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਲੁਕਣ ਮੀਚੀ ਦੀਆਂ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਹੋ, ਉਹ ਲੋਕ ਸਭ ਸਮਝਦੇ ਆ। ਜਾਂ ਤੁਸੀਂ ਮੈਨੂੰ ਦੱਸੋ, ਇਹੀ ਡਿੰਪੀ ਢਿੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ, ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ। ਤੇ ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਨਾ ਵੀ ਜਿਹੜਾ ਇਹ Raja ਵੜਿੰਗ ਆ, ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ, ਉਹਨਾਂ ਨਾਲ ਮੀਡੀਆ ਪੁੱਛ ਸਕਦਾ ਹੈ ਜਾ ਕੇ। ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ ਸੱਤ ਸੌ ਜਿਹੜੀ ਬੱਸ ਆ ਬਾਡੀ ਲਵਾਈ ਸੀ। ਤੇ ਜਿਹੜੀਆਂ ਡਿੰਪਾ ਜੀ ਉਰੇ ਇੰਚਾਰਜ ਨੇ, ਉਹਨਾਂ ਦੀਆਂ ਬੱਸਾਂ 'ਚ ਹੀ ਸੱਤ ਲੱਖ ਰੁਪਏ ਦਾ ਫਰਕ ਸੀ। ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ, ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਰੇ। ਤੇ ਇਹ ਜਿਹੜਾ
ਸਰ, ਬੱਸਾਂ ਦੀ ਬੋਡੀਆਂ ਦੇ ਮਸਲੇ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਨਹੀਂ, ਆਪਾਂ ਗਿੱਦੜਬਾਹੇ 'ਚ ਬੈਠੇ ਆ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ। ਇੱਕ ਦੋ ਦਿਨਾਂ ਬਾਅਦ ਜਾਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ, ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਉਣਗੇ। ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਲੁਕਣ ਮੀਚੀ ਦੀਆਂ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਹੋ, ਉਹ ਲੋਕ ਸਭ ਸਮਝਦੇ ਆ। ਜਾਂ ਤੁਸੀਂ ਮੈਨੂੰ ਦੱਸੋ, ਇਹੀ ਡਿੰਪੀ ਢਿੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ, ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ। ਤੇ ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਨਾ ਵੀ ਜਿਹੜਾ ਇਹ Raja ਵੜਿੰਗ ਆ, ਇਹਦਾ ਉਰੇ ਇੰਚਾਰਜ ਲੱਗੇ ਹੋਏ ਨੇ ਸਾਡੇ ਸਤਿਕਾਰਯੋਗ ਐਕਸ MP ਡਿੰਪਾ ਜੀ। ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ, ਉਹਨਾਂ ਨਾਲ ਮੀਡੀਆ ਪੁੱਛ ਸਕਦਾ ਹੈ ਜਾ ਕੇ। ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ ਸੱਤ ਸੌ ਜਿਹੜੀ ਬੱਸ ਆ ਬਾਡੀ ਲਵਾਈ ਸੀ। ਤੇ ਜਿਹੜੀਆਂ ਡਿੰਪਾ ਜੀ ਉਰੇ ਇੰਚਾਰਜ ਨੇ, ਉਹਨਾਂ ਦੀਆਂ ਬੱਸਾਂ 'ਚ ਹੀ ਸੱਤ ਲੱਖ ਰੁਪਏ ਦਾ ਫਰਕ ਸੀ। ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ, ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਰੇ। ਤੇ ਇਹ ਜਿਹੜਾ Raja ਵੜਿੰਗ ਜਿਹੜੇ ਮੰਤਰੀ ਸੀ ਉਦੋਂ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਉਰੇ ਆ ਕੇ ਕਹਿ ਰਹੇ ਆ ਵੀ ਢਾਈ ਕਰੋੜ ਦਾ ਤਾਂ ਤੇਲ ਹੀ ਫੂਕਤਾ ਜੀ ਇਹਨਾਂ ਨੇ ਫਾਲਤੂ, ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਇੰਚਾਰਜ ਸੀ ਉਰੇ ਦਾ, ਉਹਦੇ ਦੋਸਤ ਦੇ ਬਾਡੀਆਂ ਲਵਾਈਆਂ ਇਹਨਾਂ ਨੇ। ਉਦੋਂ ਬਾਅਦ ਇੱਕ ਇੱਕ ਬੱਸ ਮਗਰ ਸੱਤ ਲੱਖ ਦਾ ਫਰਕ ਆ। ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ, ਕਨਵੀਨਰ ਤੇ ਮੁੱਖ ਮੰਤਰੀ, ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ। ਮੈਂ ਮੀਡੀਆ ਨੂੰ ਵੀ ਕਹਿਣਾ, ਮੈਂ ਸਾਰੇ ਗਿੱਦੜਬਾਹੇ ਦੇ ਲੋਕਾਂ ਨੂੰ ਵੀ ਕਹਿਣਾ, ਉਦਣ ਇਹਨਾਂ ਦਾ ਪਤਾ ਲੱਗ ਜੂ। ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ, ਸਟੇਜ ਤੋਂ ਕਰਿਓ ਜੇ।
ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ, ਤੁਸੀਂ ਵਿਧਾਨ ਸਭਾ, ਇੱਕ ਜਿਹੜਾ ਪਵਿੱਤਰ ਸਦਨ ਵਿਧਾਨ ਸਭਾ, floor of the house, C M ਸਾਹਿਬ ਨੇ ਇਹ ਕਿਹਾ, ਭਗਵੰਤ ਮਾਨ ਸਾਹਿਬ ਨੇ ਇਹ ਕਿਹਾ, ਵੜਿੰਗ ਸਾਹਿਬ ਚੁੱਪ ਕਰਕੇ ਬਹਿੰਦੇ ਕਿ ਨਹੀਂ? ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨ ਆਉਂਗੇ ਹੀ, ਕੱਢਾਂ ਫਾਈਲ ਤੁਹਾਡੀ, ਝਾੜਾਂ ਫਾਈਲ। ਤੇ ਇਹਦਾ ਮਤਲਬ ਉਹ ਜਿਹੜਾ ਘਪਲਾ ਘੁਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ, ਜਿਹੜਾ ਘੁਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ, ਤੇਲ 'ਚ, ਮੁਗਲੈਲ 'ਚ, ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਨਵੀਨਰ ਕੇਜਰੀਵਾਲ ਦੱਸੇ, ਜਿਹੜਾ ਇਮਾਨਦਾਰੀ ਦਾ ਢੋਂਗ ਰਚਾਉਂਦੇ ਆ, ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ, ਹੁਣ ਆ ਕੇ ਉਰੇ ਸਪਸ਼ਟ ਕਰਿਓ, ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ, ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ, ਤੇ ਉਹਨਾਂ ਨੇ ਹੀ ਇਹ ਡਿਮਾਂਡ ਕੀਤੀ ਸੀ।